ਸਰਕਾਰ ਨੇ ਸਾਨੂੰ ਮੀਟਿੰਗਾਂ ਦਿੱਤੀਆਂ, ਪਰ ਮੀਟਿੰਗਾਂ ਉੱਥੇ ਜਾ ਕੇ ਸਾਡੀਆਂ ਜਿਹੜੀਆਂ ਨੇ ਉਹ ਕੈਂਸਲ ਹੋਈਆਂ। ਭਗਵੰਤ ਮਾਨ ਛੱਡ ਕੇ ਭੱਜ ਜਾਂਦਾ, ਅਸੀਂ ਵੀ ਉਹ ਅਸੀਂ ਸੁਣ ਰਹੇ ਹਾਂ। ਪਰ ਮੈਂ ਇੱਕ ਆਪਣੇ ਸਾਥੀਆਂ ਨੂੰ ਕਿਹਾ ਸੀ ਵੀ ਸਾਨੂੰ ਸਰਕਾਰ ਦੇ ਖਿਲਾਫ ਲੜਨਾ ਪੈਣਾ ਦੱਬ ਕੇ, ਔਰ ਭਗਵੰਤ ਮਾਨ ਦੇ ਖਿਲਾਫ ਜ਼ਿਆਦਾ ਲੜਨਾ ਪੈਣਾ। ਔਰ ਜੇ ਅਸੀਂ ਨਹੀਂ ਲੜਦੇ ਤਾਂ ਸਾਡਾ ਨੁਕਸਾਨ ਹੋਣਾ। ਕਿਉਂ ਲੜਨਾ ਪੈਣਾ? ਤੇ ਉਹਨਾਂ ਦੀ ਸਾਡੀ, ਮੈਂ ਸੰਗਰੂਰ ਦੀ ਐਮਐਲਏ ਦੀ ਗੱਲ ਕਰੂੰਗਾ, ਉਸ ਟਾਈਮ ਸੀ ਮੇਰੇ ਕੋਲ 25,000 ਰੁਪਇਆ ਸਿਰਫ, 25,000। ਅੱਜ 1 ਕਰੋੜ ਦੀ ਕੋਠੀ ਲਈ ਆ ਨੇ, 1 ਕਰੋੜ ਦੀ ਕੋਠੀ ਹੋਰ ਬਣਾ ਲਈ ਹੈ, ਪਤਾ ਨਹੀਂ ਕਿੰਨੇ ਕਰੋੜ ਇਕੱਠੇ ਕਰ ਰਹੇ ਨੇ। ਇਹ ਕਹਿੰਦੇ ਸੀ ਸਾਡੀ ਸਰਕਾਰ ਉੱਦਾਂ ਹੀ ਰਹੂਗੀ, ਉਹ ਸਰਕਾਰ ਦੇ ਲੋਕ ਇਹਨਾਂ ਨੂੰ ਲੁੱਟ ਰਹੇ ਨੇ। ਇਸ ਕਰਕੇ ਸਾਡੀਆਂ ਲੜਦੀਆਂ ਹੈ। ਦੂਜਾ ਕਿ ਜਿਹੜਾ ਪੈਨਸ਼ਨ ਦੇ ਸਾਥੀ ਲੜ ਰਹੇ ਨੇ, 2016 ਤੋਂ ਬਾਅਦ ਜਿਹੜੇ ਸਾਥੀ ਰਿਟਾਇਰ ਹੋਏ ਨੇ, ਉਹਨਾਂ ਦੀ ਗ੍ਰੈਚੁਇਟੀ ਜਿਹੜੀ ਹੈ ਉਹ ਤਾਂ ਮਿਲ ਗਈ, ਪਰ ਲੀਵ ਇਨਕੈਸ਼ਮੈਂਟ ਜਿਹੜੀ ਹੈ ਉਹ ਲੀਵ ਇਨਕੈਸ਼ਮੈਂਟ ਨਹੀਂ ਦਿੱਤੀ ਹੈ। ਲੀਵ ਇਨਕੈਸ਼ਮੈਂਟ ਤੇ ਸਾਨੂੰ ਉੱਥੇ ਸਾਡੇ ਜਿਹੜੇ ਪ੍ਰੋਗਰਾਮ ਬਣਿਆ ਹੋਇਆ ਹੈ, ਉਹਦੇ ਵਿੱਚ ਸਾਨੂੰ ਕਿਹੜਾ ਆਪਣੀ ਲੀਵ ਇਨਕੈਸ਼ਮੈਂਟ ਦੀ ਗੱਲ ਰੱਖਣੀ ਚਾਹੀਦੀ ਹੈ, ਉਹ ਸਾਡੇ ਲੀਵ ਇਨਕੈਸ਼ਮੈਂਟ ਮਿਲੇ, ਇਹ ਬਹੁਤ ਜ਼ਰੂਰੀ ਹੈ ਦੋਸਤੋ। ਦੂਜੀ ਗੱਲ ਹੈ ਕਿ ਜਿਹੜੇ ਪੈਨਸ਼ਨ ਸਾਥੀ ਨੇ ਤੇ 2016 ਤੋਂ ਪਹਿਲਾਂ ਰਿਟਾਇਰ ਹੋਏ ਨੇ, ਉਹਨਾਂ ਦੋ ਨਾੜ ਦੀ ਗੱਲ ਹੈ, ਮੈਂ 2005 ਦਾ ਦੋ ਨਾੜ ਤੇ ਜਾਣਾ ਹੈ। ਉਹ ਦੋ ਨਾੜ ਦੇ ਲੈਣ ਵਾਸਤੇ ਮੈਨੂੰ ਕਿ ਸਾਥੀ 2016 ਤੋਂ ਬਾਅਦ ਤਾਂ ਮਿਲ ਗਏ, ਪਰ ਜਿਹੜੇ ਦੋ ਨਾੜ ਤੋਂ ਪਹਿਲਾਂ ਰਿਟਾਇਰ ਹੋਏ ਨੇ ਉਹਨਾਂ ਨੂੰ ਦੋ ਨਾੜ ਨਹੀਂ ਮਿਲਿਆ। ਇਸ ਕਰਕੇ ਜਿਹੜੇ ਪੈਨਸ਼ਨ ਦੇ ਸਾਥੀ ਨੇ ਉਹਨਾਂ 'ਚ ਬਹੁਤ ਘਬਰਾਹਟ ਹੈ। ਔਰ ਕਈ ਸਾਥੀ ਕਹਿੰਦੇ ਨੇ ਯਾਰ ਦੂਜਿਆਂ ਨੂੰ ਮਿਲ ਗਿਆ ਤਾਂ ਆਪਾਂ ਨੂੰ ਕਿਉਂ ਨਹੀਂ ਮਿਲਿਆ? ਆਪਾਂ ਲੜ ਰਹੇ ਹਾਂ। ਪੈਨਸ਼ਨ ਜੁਆਇੰਟ ਫਰੰਟ ਤੋਂ ਹੀ ਬਣਿਆ ਹੋਇਆ, ਉਹਦੇ ਆਪਣਾ 28 ਦੀ ਮੀਟਿੰਗ ਹੈਗੀ ਆ, ਉਹਦੇ ਵਿੱਚ ਅਸੀਂ ਫੈਸਲਾ ਕਰਨਾ ਕਿ ਆਪਣੇ ਤੌਰ ਤੇ ਫਿਰ ਲੜਾਈ ਲੜਨੀ ਪੈਣੀ ਹੈ, ਸਾਂਝੇ ਤੌਰ ਤੇ ਲੜਾਈ ਲੜਨੀ ਪੈਣੀ ਹੈ। ਸਾਂਝੇ ਤੌਰ ਤੇ ਲੜ ਰਹੇ ਹਾਂ, ਪਰ ਪੈਨਸ਼ਨ ਜਿਹੜੇ ਨੇ ਉਹਨਾਂ ਨੂੰ ਆਪਣੇ ਤੌਰ ਤੇ ਲੜਾਈ ਵੀ ਲੜਨੀ ਪੈਣੀ ਹੈ। ਦੇਖੋ, ਮੈਂ ਚਾਹੇ ਸਾਥੀਆਂ ਨੂੰ ਗੁੱਸਾ ਲੱਗੇ, ਪਰ ਮੈਂ ਇੱਥੇ ਗੱਲ ਕਰੂੰਗਾ, ਜਿੰਨਾ ਚਿਰ ਪੈਨਸ਼ਨ ਜੁਆਇੰਟ ਫਰੰਟ ਜਿਹੜਾ ਬਣਿਆ ਹੋਇਆ ਉਹ ਆਪਣੀਆਂ ਮੰਗਾਂ ਲੈ ਕੇ ਪੂਰੇ ਤੌਰ ਤੇ ਨਹੀਂ ਲੜੂਗਾ, ਓਨਾ ਚਿਰ ਸਾਨੂੰ ਦੋ ਨਾੜ ਨਹੀਂ ਮਿਲਣਗਾ। ਸਾਨੂੰ ਦੋ ਨਾੜ ਵਾਸਤੇ ਲੜਨਾ ਪੈਣਾ, ਹਰ ਹੱਕ ਲੜਨਾ। ਸੋ ਇਸ ਕਰਕੇ ਬੇਨਤੀ ਹੈ ਵੀ ਅਸੀਂ ਬਗੈਰ ਲੜਦੇ ਹਾਂ। ਅਸੀਂ ਦੂਜੀ ਗੱਲ ਮੈਂ ਕਰਨੀ ਹੈ ਇੱਕ ਵੀ ਐਤਵਾਰ ਨੂੰ ਸਭ ਮੇਰੀ ਬੇਨਤੀ ਹੈ ਵੀ ਐਤਵਾਰ ਨੂੰ ਅਸੀਂ ਰੱਖ ਰਹੇ ਨੇ ਪ੍ਰੋਗਰਾਮ। ਐਤਵਾਰ ਨੂੰ ਸਾਰਾ ਸ਼ਹਿਰ ਬੰਦ ਹੈ, ਅਸੀਂ ਲੋਕਾਂ ਨੂੰ ਕਿਹਨੂੰ ਦਿਖਾਵਾਂਗੇ? ਸਾਨੂੰ ਦਿਨ ਰੱਖਣਾ ਚਾਹੀਦਾ ਕੋਈ, ਐਤਵਾਰ ਛੱਡ ਕੇ ਸ਼ਨੀਵਾਰ ਰੱਖ ਲਓ, ਹੋਰ ਦਿਨ ਰੱਖ ਲਓ ਕੋਈ। ਐਤਵਾਰ ਨੂੰ ਬੰਦੇ ਸਾਨੂੰ ਲੜਾਈ ਕਰਦੇ ਆ ਤੇ ਇੱਥੇ ਕਰਾਂਗੇ, ਸਾਰਾ ਬਾਜ਼ਾਰ ਬੰਦ ਹੈ, ਸਾਰਾ ਸ਼ਹਿਰ ਬੰਦ ਹੈ। ਇਹਦੇ ਵਾਸਤੇ ਕੋਈ ਸਾਨੂੰ ਥੋੜ੍ਹਾ ਜਿਹਾ ਸੋਚਣਾ ਪਊਗਾ, ਸਾਨੂੰ ਜਿਹੜਾ ਹੈ ਵੀ ਦਿਨ ਚੇਂਜ ਕਰਨਾ ਪਊਗਾ। ਐਤਵਾਰ ਦੀ ਬਜਾਏ ਕੋਈ ਹੋਰ ਰੱਖ ਲਓ, ਵੀ ਸਾਥੀ ਸਭੀ ਕਾ ਵੀ ਕਦੇ ਛੁੱਟੀ ਨਹੀਂ ਮਿਲਦੀ, ਕਿ ਹੁੰਦੀ ਹੈ। ਪਰ ਦੋ ਐਤਵਾਰ ਨੂੰ ਕਈਆਂ ਦੇ ਬਹੁਤ ਪ੍ਰੋਗਰਾਮ ਹੁੰਦੇ ਨੇ, ਬਹੁਤ ਜ਼ਿਆਦਾ ਪ੍ਰੋਗਰਾਮ ਹੁੰਦੇ ਨੇ, ਔਰ ਉਹ ਦੋਸਤ ਬਾਜ਼ਾਰ ਬੰਦ ਹੋਏ, ਇਸ ਕਰਕੇ ਐਤਵਾਰ ਨੂੰ ਸਾਡਾ ਇਹ ਪ੍ਰੋਗਰਾਮ। ਦੂਜੀ ਗੱਲ ਦੋਸਤੋ ਬੇਨਤੀ ਕਰਨੀ ਹੈ ਕਿ ਅਸੀਂ ਲੜ ਰਹੇ ਹਾਂ, ਲੜਨ ਤੋਂ ਬਗੈਰ ਸਾਡਾ ਗੁਜ਼ਾਰਾ ਨਹੀਂ। ਮੈਂ ਤਾਂ ਜਦੋਂ 67 ਦਾ ਭਰਤੀ ਹੋਈ, 67 ਤੋਂ ਹੀ ਲੜਨੀ ਸ਼ੁਰੂ ਕੀਤੀ ਹੈ। 70 ਦੀ ਹੜਤਾਲ ਪਹਿਲੀ ਕੀਤੀ ਸੀ ਮੈਂ, 1970 ਦੀ ਇੱਕ ਹੜਤਾਲ ਪਹਿਲੀ ਕੀਤੀ ਮੈਂ ਕੱਚਾ ਸੀ ਉਦੋਂ। ਪਰ ਇਹ ਜਿਹੜੇ ਸਾਥੀਆਂ ਨੂੰ ਲੜਨ ਤੋਂ ਬਗੈਰ ਸਾਡਾ ਗੁਜ਼ਾਰਾ ਨਹੀਂ ਹੈ।
ਲੜਦੇ ਆ ਰਿਹਾ, ਉਹ ਲੜਨਾ ਪੈਣਾ। ਉਸ ਤੇ ਬੇਨਤੀ ਹੈ ਵੀ ਅਸੀਂ ਲੜਦੇ ਆ ਰਹੇ ਹਾਂ, ਪਰ ਇਹ ਪੈਨਸ਼ਨ ਜਿਹੜਾ ਹੈ ਸਾਥੀ ਨੇ, ਉਹਨਾਂ ਨੂੰ ਬੇਨਤੀ ਹੈ ਵੀ ਠੀਕ ਹੈ, ਸਾਂਝੇ ਫਰੰਟ ਵਿੱਚ ਆਪਾਂ ਇਹਨਾਂ ਨੂੰ ਵੀ ਲੜਨਾ ਪਊ, ਆਪਣੇ ਤੌਰ ਤੇ ਵੀ ਕਰਨੀ ਪੈਣੀ ਹੈ। ਬਿਜਲੀ ਬੋਰਡ ਵਾਲੇ ਪੈਨਸ਼ਨ ਨੇ ਉਹ ਆਪਣੇ ਤੌਰ ਤੇ ਫੈਸਲਾ ਕੀਤਾ, ਉਹਨਾਂ ਨੇ ਆਪਣੇ ਤੌਰ ਤੇ ਲੜਨਾ ਹੈ, ਪਰ ਫਿਰ ਵੀ ਜਿਹੜੀ ਹੈ ਉਹਦੇ ਵਿੱਚ ਸਾਨੂੰ ਆਪਣੇ ਤੌਰ ਤੇ ਸਾਂਝੇ ਤੌਰ ਲੜ ਕੇ, ਸਾਂਝੇ ਤੌਰ ਤੇ ਲੜਨਾ, ਸਾਂਝੇ ਸ਼ਹਿਰ ਤੋਂ ਬਗੈਰ ਸਾਡਾ ਗੁਜ਼ਾਰਾ।
ਜੇਕਰ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ। ਧੰਨਵਾਦ।